ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਹੁਣ ਲਗਾਤਾਰ ਰਾਜਨੀਤੀ ਭਖਦੀ ਹੋਈ ਨਜ਼ਰ ਆ ਰਹੀ ਆ। ਦੱਸ ਦਈਏ ਕਿ ਕੱਲ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਜਿਹੜੀ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ ਸੀ, ਤਾਂ ਉੱਥੇ ਹੀ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਜਿਹੜੀ ਇੱਕ ਪੋਸਟ ਪਾ ਕੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਸਾਹਿਬ, ਜੇਕਰ ਤੁਸੀਂ ਪੰਜਾਬ ਦੀ ਕਾਨੂੰਨ ਸਥਿਤੀ ਨਹੀਂ ਸਾਂਭ ਸਕਦੇ ਤਾਂ ਤੁਸੀਂ ਅਸਤੀਫਾ ਦੇ ਸਕਦੇ ਹੋ, ਤੁਸੀਂ ਅਸਤੀਫਾ ਦੇ ਦੇਵੋ ਜੇਕਰ ਤੁਹਾਡੇ ਤੋਂ ਸਥਿਤੀ ਕੰਟਰੋਲ ਨਹੀਂ ਹੋ ਰਹੀ। ਉਹਨਾਂ ਨੇ ਕਿਹਾ ਕਿ ਲਗਾਤਾਰ ਪੰਜਾਬ ਦੇ ਵਿੱਚ ਆਏ ਦਿਨ ਜਿਹੜੀਆਂ ਨਵੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ, ਕਦੇ ਪਿਸਤੌਲ ਦੀ ਨੋਕ ਤੇ ਪੰਪ ਲੁੱਟੇ ਜਾਂਦੇ ਨੇ, ਕਦੇ ਨੇਤਾਵਾਂ ਦੇ ਘਰਾਂ ਦੇ ਵਿੱਚ ਗ੍ਰਨੇਡ ਸੁੱਟੇ ਜਾਂਦੇ ਨੇ। ਤਾਂ ਹੁਣ ਪੰਜਾਬ ਦੀ ਜਿਹੜੀ ਕਾਨੂੰਨ ਦੀ ਸਥਿਤੀ ਆ ਉਹ ਬਦ ਤੋਂ ਬਦਤਰ ਹੋ ਚੁੱਕੀ ਆ, ਤਾਂ ਤੁਹਾਨੂੰ ਇਸ ਦੇ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਜਿਹੜੇ ਬਾਥਰੂਮਾਂ ਦੇ ਤੁਸੀਂ ਉਦਘਾਟਨ ਕਰਦੇ ਫਿਰਦੇ ਹੋ ਉੱਥੇ ਜਿਹੜਾ ਧਿਆਨ ਦੇਣਾ ਚਾਹੀਦਾ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਵੇਂ ਪਿਛਲੇ ਦਿਨੀ ਜਿਹੜੇ ਮਨੋਰੰਜਨ ਕਾਲੀਆ ਕੈਬਨਿਟ ਮੰਤਰੀ ਰਹੇ ਨੇ ਸਾਬਕਾ, ਉਹਨਾਂ ਦੇ ਘਰ ਦੇ ਉੱਤੇ ਗ੍ਰਨੇਡ ਹਮਲਾ ਹੋਣਾ ਕਿੱਡੀ ਜਿਹੜੀ ਸ਼ਰਮਿੰਦਗੀ ਦੀ ਗੱਲ ਆ ਪੰਜਾਬ ਦੇ ਲਈ। ਤਾਂ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਆ, ਪੰਜਾਬ ਇੰਟੈਲੀਜੈਂਸੀ ਕਿੱਥੇ ਆ? ਹਾਲਾਂਕਿ ਇੰਟੈਲੀਜੈਂਸੀ ਨੂੰ ਪਹਿਲਾਂ ਵੀ ਇਨਪੁਟ ਸੀਗੇ, ਪਰ ਇੰਟੈਲੀਜੈਂਸੀ ਹੈ ਕਿੱਥੇ? ਕਿਉਂ ਜਿਹੜਾ ਇਹ ਹਮਲਾ ਏ ਉਹ ਰੋਕ ਨਹੀਂ ਸਕਿਆ? ਕਿਉਂ ਜਿਹੜੇ ਕੈਬਨਿਟ ਮੰਤਰੀ ਨੇ ਉਹ ਟਾਰਗੇਟ ਹੋਏ ਨੇ? ਤੇ ਨਾਲ ਹੀ ਉਹਨਾਂ ਨੇ ਮਜੀਠੇ ਪਿੰਡ ਦੇ ਨਜ਼ਦੀਕੀ ਇੱਕ ਪੈਟਰੋਲ ਪੰਪ ਤੇ ਜਿਹੜੀ ਲੁੱਟ ਹੋਈ ਆ, ਜਿਸ ਦੇ ਵਿੱਚ ਇੱਕ ਕਰਮਚਾਰੀ ਦੀ ਮੌਤ ਹੋਈ ਆ ਤੇ ਇੱਕ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਉਸ ਦੀ ਵੀ ਵਿਚਾਰ ਚਰਚਾ ਕੀਤੀ। ਉਹਨਾਂ ਨੇ ਕਿਹਾ ਹੈ ਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਲੁਟੇਰੇ ਨੇ ਉਹ ਸ਼ਰੇਆਮ ਘੁੰਮਦੇ ਆ, ਪ੍ਰਸ਼ਾਸਨ ਦਾ ਡਰ ਆ ਜਿਹੜਾ ਉਹਨਾਂ ਨੂੰ ਨਹੀਂ ਰਿਹਾ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਨਾਲ ਹੀ ਲਿਖਿਆ ਹੈ ਕਿ ਪੰਜਾਬ 'ਚ ਲਾ ਐਂਡ ਆਰਡਰ ਦੀ ਦੇ ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਨੇ। ਅੱਜ ਮਜੀਠੇ ਪੰਪ ਤੇ ਅਟੈਕ ਹੋਇਆ, ਇੱਕ ਬੰਦੇ ਦੇ ਗੋਲੀ ਲੱਗਣ ਦੇ ਨਾਲ ਮੌਤ ਹੋ ਚੁੱਕੀ ਆ, ਦੂਜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ। ਜੇਕਰ ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਗੈਂਗਸਟਰਾਂ ਨੇ ਸ਼ਰੇਆਮ ਮਜੀਠੇ ਹਲਕੇ ਦੇ ਹਾਲਾਤ ਖਰਾਬ ਕਰਨ ਦੀ ਗੱਲ ਕੀਤੀ ਸੀ। ਭਗਵੰਤ ਮਾਨ ਜੀ, ਕੀ ਇਹੀ ਰੰਗਲਾ ਪੰਜਾਬ ਹੈ? ਮੁੱਖ ਮੰਤਰੀ ਸਾਹਿਬ ਜੀ, ਜਾਗੋ ਅਤੇ ਪੰਜਾਬ ਦੇ ਹਾਲਤ ਹਾਲਤ ਨੂੰ ਸੁਧਾਰੋ। ਜੇਕਰ ਸੂਬੇ ਦੇ ਲਾਅ ਐਂਡ ਆਰਡਰ ਸਹੀ ਨਹੀਂ ਕਰ ਸਕਦੇ ਤਾਂ ਅਸਤੀਫਾ ਦੇ ਦਿਓ। ਤਾਂ ਇਹ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜੀ ਇੱਕ ਪੋਸਟ ਸਾਂਝੀ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਪੂਰੇ ਪੰਜਾਬ ਦੇ ਜਿਹੜੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਆ। ਉਹਨਾਂ ਨੇ ਕਿਹਾ ਹੈ ਕਿ ਬੀਤੇ ਦਿਨ ਇੱਕ ਗੈਂਗਸਟਰਾਂ ਦੇ ਵੱਲੋਂ ਜਿਹੜੀ ਸ਼ਰੇਆਮ ਮਜੀਠੇ ਹਲਕੇ ਦੇ ਹਾਲਾਤ ਖਰਾਬ ਕਰਨ ਦੀ ਗੱਲ ਆਖੀ ਜਾ ਰਹੀ ਸੀ, ਪਰ ਫਿਰ ਵੀ ਜਿਹੜਾ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਕਦਮ ਨਹੀਂ ਚੱਕਿਆ ਗਿਆ। ਸ਼ਰੇਆਮ ਪੰਪ ਤੇ ਅਟੈਕ ਹੁੰਦਾ, ਜਿਸ ਦੇ ਵਿੱਚ ਇੱਕ ਜਿਹੜਾ ਕਰਿੰਦਾ ਸੀ ਉੱਥੇ ਦਾ, ਉਸ ਤੇ ਗੋਲੀ ਲੱਗਦੀ ਆ, ਉਸ ਦੀ ਮੌਤ ਹੁੰਦੀ ਆ, ਦੂਜਾ ਕਰਿੰਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ, ਜਿਹਦੀ ਹਾਲਤ ਨਾਜ਼ੁਕ ਬਣੀ ਹੋਈ ਆ। ਤਾਂ ਹੁਣ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਬਦਤਰ ਤੋਂ ਬਦਤਰ ਹੋ ਚੁੱਕੀ ਆ। ਆਖਰ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕਦੋਂ ਸੁਧਰਨਗੇ? ਕੀ ਇਹੀ ਜਿਹੜਾ ਰੰਗਲਾ ਪੰਜਾਬ ਤੁਸੀਂ ਕਹਿੰਦੇ ਸੀ ਕਿ ਪੰਜਾਬ ਰੰਗਲਾ ਪੰਜਾਬ ਬਣਨ ਵਾਲਾ, ਇਹੀ ਰੰਗਲਾ ਪੰਜਾਬ ਹੈ? ਕੀ ਜਿਹੜਾ ਪੰਜਾਬ ਦੇ ਵਿੱਚ ਇਦਾਂ ਹੀ ਜਿਹੜਾ ਕਾਨੂੰਨ ਦੀ ਸਥਿਤੀ ਇਦਾਂ ਹੀ ਡਿੱਗਦੀ ਰਹੂਗੀ? ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ, ਜੇਕਰ ਤੁਸੀਂ ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਨਹੀਂ ਸਾਂਭ ਸਕਦੇ ਤਾਂ ਤੁਸੀਂ ਅਸਤੀਫਾ ਦੇ ਦਿਓ, ਅਸਤੀਫਾ ਦੇ ਕੇ ਤੁਸੀਂ ਸਾਈਡ ਤੇ ਹੋ ਜਾਓ, ਆਪੇ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਸੁਧਾਰੀ ਜਾਵੇਗੀ। ਹੋਰ ਕੀ ਕੁਝ ਕਿਹਾ ਬਿਕਰਮ ਮਜੀਠੀਆ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਪੰਜਾਬ 'ਚ ਲਾਅ ਐਂਡ ਆਰਡਰ ਦੇ ਜੋ ਵਿਗੜਦੇ ਹਾਲਾਤ ਨੇ, ਉਹ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਇਹ ਹਾਲਾਤ ਪੈਦਾ ਹੋ ਗਏ ਆ ਕਿ ਜਿਹੜਾ ਸਾਡਾ ਪਾਕਿਸਤਾਨ ਦੇ ਬਾਰਡਰ ਨਾਲ ਲੱਗਦੇ ਜ਼ਿਲ੍ਹੇ ਨੇ, ਇੰਡੋ ਪਾਕ ਬਾਰਡਰ ਦੇ ਜ਼ਿਲ੍ਹੇ, ਅੱਜ ਮਜੀਠੇ 'ਚ ਮੇਰੇ ਬਹੁਤ ਹੀ ਅਜ਼ੀਜ਼, ਮੇਰੇ ਆਪ ਦਾ ਪਰਿਵਾਰ, ਸਮਰਾ ਪਰਿਵਾਰ ਦੇ ਜਿਹੜਾ ਪੰਪ ਉਹ ਚਲਾਉਂਦੇ ਨੇ, ਮਜੀਠੇ ਪਿੰਡ ਦੇ ਬਿਲਕੁਲ ਨਾਲ ਹੀ ਕਿਲੋਮੀਟਰ ਦੋ ਕਿਲੋਮੀਟਰ ਦੀ ਦੂਰੀ ਤੇ ਉਹਨਾਂ ਦੇ ਪੰਪ ਤੇ ਅੱਜ ਅਟੈਕ ਹੋਇਆ, ਜਿੱਥੇ ਇੱਕ ਬੰਦੇ ਦੀ ਅਨਫੋਰਚੂਨੇਟਲੀ ਦੁਖਦਾਈ ਗੱਲ ਹੈ ਕਿ ਉਹਦੀ ਡੈਥ ਹੋ ਗਈ ਹੈ ਔਰ ਦੂਜੇ ਦੇ ਮੂੰਹ 'ਚ ਗੋਲੀ ਲੱਗੀ ਆ, ਉਹਦੀ ਹਾਲਾਤ ਬੜੇ ਕ੍ਰਿਟੀਕਲ ਨੇ, ਜਿੱਥੇ ਇਹ ਬੜਾ ਹੀ ਸੀਰੀਅਸ ਲਾਅ ਐਂਡ ਆਰਡਰ ਦੇ ਹਾਲਾਤ ਪੈਦਾ ਹੋਏ ਆ, ਕਿਉਂਕਿ ਇਸ ਤੋਂ ਪਹਿਲਾਂ ਮਜੀਠੇ ਥਾਣੇ ਨੂੰ ਟਾਰਗੇਟ ਬਣਾਇਆ ਗਿਆ ਜਦੋਂ ਉੱਥੇ ਬੰਬ ਸਿੱਟਿਆ ਗਿਆ ਸੀ। ਉਸ ਤੋਂ ਬਾਅਦ ਜੈਂਤੀਪੁਰ ਪਿੰਡ 'ਚ ਰਜਿੰਦਰ ਕੁਮਾਰ ਪੱਪੂ ਜੀ ਦੇ ਘਰ 'ਚ ਬੰਬ ਸਿੱਟਿਆ ਗਿਆ। ਫਿਰੌਤੀ, ਟਾਰਗੇਟਿਡ ਕਿਲਿੰਗ ਬਹੁਤ ਵੱਡੇ ਪੈਮਾਨੇ ਤੇ ਚੱਲ ਰਹੀ ਸੀ। ਕੁਝ ਦਿਨ ਪਹਿਲਾਂ ਵੀ ਮੱਦੀਪੁਰ ਦੇ ਸਾਡੇ ਵਸਨੀਕ ਡਾਕਟਰ ਸਾਹਿਬ, ਉਹਨਾਂ ਨੂੰ ਥ੍ਰੈਟ ਕਾਲਸ ਆਈਆਂ ਔਰ ਲੰਮੇ ਸਮੇਂ ਤੋਂ ਜਿਹੜੇ ਮੇਰੇ ਪਰਿਵਾਰ ਦੇ ਜੀ ਨੇ, ਮੇਰੇ ਨਿਕਟਵਰਤੀ ਨੇ, ਮੇਰੇ ਜਿਨ੍ਹਾਂ ਨੂੰ ਮੈਂ ਭਰਾਵਾਂ ਤੋਂ ਵੱਧ ਮਾਨ ਸਤਿਕਾਰ ਦਿੰਦਾ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜੋਤ ਸਿੰਘ ਜੀ ਸਮਰਾ ਸਾਹਿਬ, ਜਿਹੜਾ ਹਲਕਾ ਅਜਨਾਲਾ ਵੀ ਵੇਖਦੇ ਨੇ, ਇੰਚਾਰਜ ਨੇ, ਅੱਜ ਉਹ ਪੰਪ ਜਿਹੜਾ ਚਲਾਉਂਦੇ ਆ ਉਹਨਾਂ ਦੇ ਉੱਥੇ ਅਟੈਕ ਕੀਤਾ ਗਿਆ ਔਰ ਅਨਫੋਰਚੂਨੇਟਲੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਦੀ ਡੈਥ ਹੋ ਗਈ ਆ, ਜਿੱਥੇ ਗੁਰੂ ਸਾਹਿਬ ਮਿਹਰ ਕਰਨ ਉਸ ਪਰਿਵਾਰ ਤੇ। ਬਹੁਤ ਦੁਖਦਾਈ ਗੱਲ ਹੈ ਇੱਕ ਨੌਜਵਾਨ ਦੀ ਡੈਥ ਹੋ ਜਾਣੀ, ਮਗਰ ਇਹ ਸੀਰੀਅਸ ਕੰਸਰਨ ਰੇਜ਼ ਕਰਦਾ। ਅੱਜ ਲੀਡਰ ਆਫ ਆਪੋਜੀਸ਼ਨ ਨੇ ਕੋਈ ਨਿੱਜੀ ਚੈਨਲ ਨੂੰ ਗੱਲ ਕਰਦਿਆਂ ਆਪ ਦੀ ਇੱਕ ਟਿੱਪਣੀ ਦਿੱਤੀ, ਉਹਦੇ ਬਾਰੇ ਤਾਂ ਭਗਵੰਤ ਮਾਨ ਸਾਹਿਬ ਇੱਕ ਮਿੰਟ 'ਚ ਹੀ ਲਾਈਵ ਹੋ ਗਏ, ਭਾਵੇਂ ਉਹ ਖਬਰ ਸ਼ੇਅਰ ਵੀ ਕੀਤੀ ਗਈ ਹੈ, ਦੈਨਿਕ ਭਾਸਕਰ ਦੀ ਖਬਰ ਹੈ, ਮੈਂ ਟਵੀਟ ਕਰਕੇ ਪਹਿਲਾਂ ਵੀ ਦੱਸਿਆ, ਮਗਰ instead of addressing law and order, ਜਿਹੜਾ ਬੰਦਾ ਲਾਅ ਐਂਡ ਆਰਡਰ ਦੀ ਗੱਲ ਕਰਦਾ ਉਹਦੇ ਗਲੇਵੇਂ ਤੱਕ ਜਾਂਦੀ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਦੋਂ ਇਹ ਹੈਪੀ ਪਸ਼ੀਏ ਹੋਰੀ, ਸ਼ਹਜ਼ਾਦ ਭੱਟੀ ਹੋਰੀ, ਜਿਨ੍ਹਾਂ ਨੂੰ ਆਪ ਹਰਪ੍ਰੀਤ ਸ਼ੁਕਲਾ ਨੇ, D G P A D G P law and order ਨੇ ਜਿਨ੍ਹਾਂ ਦੀ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਅਗਲਾ ਟਾਰਗੇਟ ਮਜੀਠੇ ਰੱਖਾਂਗੇ ਔਰ ਦੋ ਤਿੰਨ ਦਿਨ ਬਾਅਦ ਹੀ ਮੈਨੂੰ ਲੱਗਦਾ ਇਸ ਗੱਲ ਨੂੰ ਅੰਜਾਮ ਦਿੱਤਾ ਗਿਆ। ਇਹ ਠੀਕ ਹੈ ਕਿ ਆਉਣ ਵਾਲੇ ਸਮੇਂ 'ਚ ਕੀ ਹੋਇਆ, ਕੀ ਨਹੀਂ ਹੋਇਆ, ਪੁਲਿਸ ਦੱਸੂਗੀ। ਪੁਲਿਸ ਇਹਦੇ 'ਚ ਕਵਰ ਅਪ ਨਾ ਕਰੇ, ਲਾਅ ਐਂਡ ਆਰਡਰ ਨੂੰ ਕੰਟਰੋਲ 'ਚ ਲਿਆਵੇ। ਹਰ ਜਾਨ ਬੜੀ ਕੀਮਤੀ ਹੈ ਔਰ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰੇ। ਮੈਂ ਇਸ ਲਈ ਇਸ ਮੌਕੇ ਤੇ ਲਾਈਵ ਹੋਣਾ ਪਿਆ ਕਿਉਂਕਿ ਅਨਫੋਰਚੂਨੇਟਲੀ ਬਿਲਕੁਲ ਮੇਰੇ ਪਰਿਵਾਰ ਦੇ ਜੀਆਂ ਤੇ ਹੁਣ ਆ ਕੇ ਫਾਇਰਿੰਗਾਂ ਸ਼ੁਰੂ ਹੋ ਗਈਆਂ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਸੋ ਆਈ ਕੰਡੈਮ ਦਿਸ ਔਰ ਮੈਂ ਹਾਈ ਲੈਵਲ ਪ੍ਰੋਬ ਮੰਗ ਕਰਦਾ ਹਾਂ ਔਰ ਸੇਫਟੀ ਔਰ ਸਿਕਿਉਰਿਟੀ, ਜਿਹੜੀ ਗੱਲ ਮੈਂ ਪਹਿਲਾਂ ਵੀ ਰੇਜ਼ ਕੀਤੀ ਸੀ ਕਿ ਮਜੀਠੇ ਹਲਕੇ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਇਹ ਸੇਫਟੀ ਐਂਡ ਸਿਕਿਉਰਿਟੀ ਯਕੀਨੀ ਬਣਾਈ ਜਾਵੇ। ਪਿਛਲੇ ਸੱਤ ਮਹੀਨਿਆਂ 'ਚ ਸਤਾਰਾਂ ਬੰਬ ਬਲਾਸਟ ਔਰ ਅੱਜ ਸਿੱਧਾ ਕਤਲ, ਦੂਜੇ ਦੇ ਹਾਲਾਤ ਗੰਭੀਰ। ਸੋ ਬਹੁਤ ਦੁਖਦਾਈ ਗੱਲ ਹੈ। ਗੁਰੂ ਕਿਰਪਾ ਕਰਨ ਕਿ ਇਹਨਾਂ ਪਰਿਵਾਰਾਂ ਨੂੰ ਆਪਦੇ ਮਿਹਰ ਭਰਿਆ ਹੱਥ ਰੱਖਣ। ਮੈਂ ਤਾਂ ਹਾਲੇ ਅਰਦਾਸ ਬੇਨਤੀ ਕਰਦਾ ਉਹਨਾਂ ਪਰਿਵਾਰਾਂ ਲਈ। ਕੱਲ ਫੇਰ ਜੋ ਸਥਿਤੀ ਲੇਟੈਸਟ ਡਿਵੈਲਪ ਹੋਊਗੀ, ਫੇਰ ਤੁਹਾਡੇ ਨਾਲ ਜਾਣੂ ਕਰਾਵਾਂਗੇ। ਬਹੁਤ ਬਹੁਤ ਧੰਨਵਾਦ।